ਖਬਰਾਂ ਜਿਹੜੀਆਂ ਆਈਆਂ ਨੇ, ਉਸ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੇ ਨਾਲ B C ਵਿੱਚ ਆਉਣ ਵਾਲੀ ਪਾਈਪਲਾਈਨ ਦੀ ਡੀਲ ਮਾਰ ਲਈ ਹੈ। ਵੀਰਵਾਰ ਨੂੰ ਐਲਾਨ ਹੋਣ ਦੀ ਪੂਰੀ ਉਮੀਦ ਹੈ। B C ਦੇ ਪ੍ਰੀਮੀਅਰ ਡੇਵਿਡ ਈਬੀ ਲਈ ਨਮੋਸ਼ੀ ਦਾ ਕਾਰਨ ਬਣ ਸਕਦੀ ਹੈ, ਕਿਉਂਕਿ ਉਹ ਇਸ ਪਾਈਪਲਾਈਨ ਦੀ ਕਰੜੀ ਵਿਰੋਧਤਾ ਕਰਦੇ ਆਏ ਹਨ। ਉਹਨਾਂ ਨੇ ਆਪਣਾ ਗੁੱਸਾ ਵੀ ਜ਼ਾਹਰ ਕੀਤਾ ਹੈ ਤੇ ਪ੍ਰਾਈਮ ਮਿਨਿਸਟਰ ਨੂੰ ਇਹ ਦੱਸਿਆ ਹੈ ਕਿ ਮੈਂ ਇਸ ਤੋਂ ਖੁਸ਼ ਨਹੀਂ ਹਾਂ, ਔਰ ਉਹਨਾਂ ਨੇ ਇਹ ਵੀ ਬੇਨਤੀ ਕੀਤੀ ਹੈ ਕਿ ਚਲੋ ਹੁਣ ਹੀ ਮੈਨੂੰ ਸ਼ਾਮਲ ਕਰ ਲਓ ਇਸ ਦੇ ਵਿੱਚ। ਅਲਬਰਟਾ ਤੇ ਆਟਵਾ ਨੇ ਇੱਕ Memorandum of Understanding M O U sign ਕਰ ਲਿਆ ਹੈ, ਜਿਸ ਦਾ ਐਲਾਨ ਪਰਸੋਂ ਵੀਰਵਾਰ ਨੂੰ ਸਤਾਈ ਨਵੰਬਰ ਨੂੰ ਹੋ ਜਾਣ ਦੀ ਖਬਰ ਆਈ ਹੈ। ਸੋ ਇਹ ਜੇ ਐਲਾਨ ਹੋ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਉਹਨਾਂ ਦੀ ਪੁੱਛਗਿੱਛ ਨਹੀਂ ਹੁੰਦੀ, ਤਾਂ ਪ੍ਰੀਮੀਅਰ ਡੇਵਿਡ ਈਬੀ ਕਾਫੀ ਨਾਰਾਜ਼ ਹੋ ਸਕਦੇ ਹਨ। ਲੇਕਿਨ ਪ੍ਰਾਈਮ ਮਿਨਿਸਟਰ ਲੱਗਦਾ ਕਿ ਇਸ ਗੱਲ ਨੂੰ ਇੰਨੀ ਇੰਪੋਰਟੈਂਸ ਨਹੀਂ ਦੇ ਰਹੇ। ਸੋ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਜਿਹੜੀ ਪ੍ਰਾਈਮ ਮਿਨਿਸਟਰ ਨੂੰ ਗੱਲ ਕਹੀ ਹੈ, ਉਹਨਾਂ ਨੇ ਪੱਤਰਕਾਰਾਂ ਨੂੰ ਵੀ ਦੱਸ ਦਿੱਤਾ ਕਿ ਐਸ ਬੀ ਸੀ ਨੂੰ ਇਹਨਾਂ ਗੱਲਾਂ ਬਾਤਾਂ ਵਿੱਚ ਸ਼ਾਮਲ ਨਾ ਕਰਨਾ ਇਹ ਸਾਨੂੰ ਸਵੀਕਾਰ ਨਹੀਂ ਹੈ। ਔਰ ਡੇਵਿਡ ਈਬੀ ਨੇ ਜ਼ੋਰ ਦੇ ਕੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਮੇਰੇ ਲਈ ਇਹ ਕਿੰਨਾ ਅਨਐਕਸੈਪਟੇਬਲ ਹੈ ਤੇ ਬ੍ਰਿਟਿਸ਼ ਕੋਲੰਬੀਆ ਵਿੱਚ ਮਾਮਲਿਆਂ ਦੇ ਬਾਰੇ 'ਚ ਉਹਨਾਂ ਨੂੰ ਮੇਜ਼ ਦੇ ਉੱਤੇ ਨਾ ਬਿਠਾਉਣਾ ਇਹ ਬਹੁਤ ਗਲਤ ਹੈ। ਅਤੇ ਉਹਨਾਂ ਨੇ ਕਿਹਾ ਕਿ ਚਲੋ ਹੁਣ ਹੀ ਮੇਰੇ ਨਾਲ ਉਹ ਗੱਲਬਾਤ ਕਰ ਲੈਣ, ਹਾਲੇ ਵੀ ਮੈਨੂੰ ਉਹ ਸ਼ਾਮਲ ਕਰ ਸਕਦੇ ਹਨ। ਪਰ ਕਾਰਨੀ ਦੇ ਦਫ਼ਤਰ ਤੋਂ ਇਹ ਸੰਕੇਤ ਮਿਲਿਆ ਕਿ ਅਲਬਰਟਾ ਨਾਲ ਸਮਝੌਤਾ ਹਾਲੇ ਅੰਤਮ ਨਹੀਂ ਹੈ, ਲੇਕਿਨ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਸ਼ਾਮਲ ਹੋ ਗਿਆ ਹੈ। ਸੋ ਪਾਈਪਲਾਈਨ ਦੇ ਸਮਰਥਨ ਦੇ ਵਿੱਚ ਉਹ ਹੋ ਸਕਦਾ ਕਿ ਸ਼ਾਮਲ ਹੋ ਜਾਣ। ਈਬੀ ਨੇ ਬੀਸੀ ਦੀ ਜਿਹੜੀ ਪਾਰਟਨਰਸ਼ਿਪ ਹੈ ਉਸ ਦੇ ਵਿੱਚ ਉਸ ਦੀ ਮੰਗ ਕੀਤੀ ਹੈ। ਲੇਕਿਨ ਦੂਜੇ ਪਾਸੇ ਜਿਹੜੇ ਐਨਰਜੀ ਮਿਨਿਸਟਰ ਨੇ, ਫੈਡਰਲ ਐਨਰਜੀ ਮਿਨਿਸਟਰ ਟਿਮ ਹੌਜਸਨ, ਉਹ ਕਹਿੰਦੇ ਕਿ ਫੈਡਰਲ ਸਰਕਾਰ ਵੈਸਟ ਕੋਸਟ ਕੋਸਟ ਦੇ ਉੱਤੇ ਤੇਲ ਟੈਂਕਰ ਬੈਨ ਨੂੰ ਵੀ ਰੱਦ ਕਰਨਾ ਚਾਹੁੰਦੀ ਹੈ। ਇਸ ਵੇਲੇ ਬੈਨ ਲੱਗਿਆ ਹੋਇਆ ਕਿ ਤੇਲ ਦੇ ਟੈਂਕਰ ਨਹੀਂ ਆ ਸਕਦੇ, ਔਰ ਹੁਣ ਕਿਉਂਕਿ ਪਾਈਪਲਾਈਨ ਦੀ ਮਨਜ਼ੂਰੀ ਦੀ ਅੰਡਰਸਟੈਂਡਿੰਗ ਹੋ ਜਾਣੀ ਇੱਕ ਗੱਲ ਹੈ, ਦੂਸਰੇ ਪਾਸੇ ਟੈਂਕਰਾਂ ਨੂੰ ਵੀ ਉਹ ਖੋਲ੍ਹਣਾ ਚਾਹੁੰਦੇ ਨੇ, ਕਿਉਂਕਿ ਪ੍ਰੀਮੀਅਰ ਡੈਨੀਅਲ ਸਮਿਥ ਚਾਹੁੰਦੇ ਸਨ ਕਿ ਤੇਲ ਦੇ ਟੈਂਕਰਾਂ ਦੀ ਵੀ ਆਵਾਜਾਈ ਸ਼ੁਰੂ ਹੋ ਜਾਏ। ਡੇਵਿਡ ਈਬੀ ਹੋਰੀ ਬੇਸ਼ੱਕ ਨੇਟਿਵਸ ਨੂੰ, ਇੰਡੀਜਨਸ ਲੋਕਾਂ ਨੂੰ ਆਪਣੀ ਢਾਲ ਬਣਾ ਰਹੇ ਨੇ, ਲੇਕਿਨ ਲੱਗਦਾ ਕਿ ਆਟਵਾ ਨੂੰ ਇਹ ਗੱਲ ਬਹੁਤੀ ਜਚੀ ਨਹੀਂ ਹੈ ਅਤੇ ਉਹ ਆਪਣਾ ਕੰਮ ਕਰੀ ਜਾ ਰਹੇ ਹਨ ਬਿਨਾਂ ਇਸ ਗੱਲ ਦੀ ਪਰਵਾਹ ਕਰਿਆਂ ਕਿ ਬੀਸੀ ਦੇ ਪ੍ਰੀਮੀਅਰ ਕੀ ਮਹਿਸੂਸ ਕਰਦੇ ਨੇ। ਇਸ ਤੋਂ ਪਹਿਲਾਂ ਡੈਨੀਅਲ ਸਮਿਥ ਨੇ ਇਹ ਵੀ ਕਹਿ ਦਿੱਤਾ ਸੀ ਕਿ ਡੇਵਿਡ ਈਬੀ ਦਾ ਇਹੋ ਜਿਹੀ ਪਾਈਪਲਾਈਨ ਦੀ ਵਿਰੋਧਤਾ ਕਰਨਾ ਜਿਹਦੇ ਨਾਲ ਸਾਰੇ ਮੁਲਕ ਨੂੰ ਫਾਇਦਾ ਪਹੁੰਚਣ ਵਾਲਾ ਅਨ ਕੈਨੇਡੀਅਨ ਹੈ। ਸੋ ਇਸ ਕਿਸਮ ਦੀ ਟੈਨਸ਼ਨ ਜਿਹੜੀ ਹੈ ਉਹ ਪਹਿਲਾਂ ਵੀ ਚੱਲਦੀ ਰਹੀ ਹੈ, ਲੇਕਿਨ ਮਿਸਟਰ ਹੌਜਸਨ ਜਿਹੜੇ ਮਿਨਿਸਟਰ ਨੇ ਐਨਰਜੀ ਦੇ, ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਹਾਲੇ ਹੋਰ ਸਪਸ਼ਟ ਕਰਾਂਗੇ ਕਿ ਬੈਨ ਕਿਸ ਤਰੀਕੇ ਨਾਲ ਖਤਮ ਕੀਤਾ ਜਾਣਾ ਹੈ। ਸੋ ਦੇਖਦੇ ਹਾਂ ਕਿ ਇਹ ਪ੍ਰਪੋਜ਼ਲ ਕੀ ਆਉਂਦੀ ਹੈ, ਲੇਕਿਨ ਮਿਨਿਸਟਰ ਲਗਾਤਾਰ ਇਹ ਕਹਿ ਰਹੇ ਨੇ ਕਿ ਗ੍ਰੈਂਡ ਪ੍ਰਪੋਜ਼ਲ ਦਾ ਹੋਰ ਸਪਸ਼ਟੀਕਰਨ ਅਸੀਂ ਦਿਆਂਗੇ। ਇਹ ਗ੍ਰੈਂਡ ਪ੍ਰਪੋਜ਼ਲ ਹੈ ਕੀ? ਤੇਲ ਦੀ ਪਾਈਪ ਕੱਢਣੀ ਤੇ ਟੈਂਕਰ ਹਟਾਉਣੇ, ਜਿਹੜੇ ਕਿ ਪ੍ਰੀਮੀਅਰ ਡੇਵਿਡ ਈਬੀ ਨੂੰ ਬਿਲਕੁਲ ਕਬੂਲ ਨਹੀਂ ਹਨ। ਪਰ ਵੈਸੇ ਹੀ ਮੈਂ ਸਾਡੇ ਸੁਣਨ ਵਾਲਿਆਂ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਪ੍ਰਾਈਮ ਮਿਨਿਸਟਰ ਕੋਲ ਪਾਵਰਸ ਬਹੁਤ ਨੇ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਕੋਲੇ ਜੇ ਉਹ ਚਾਹਣ, ਹਲੇ ਵਰਤਦੇ ਬਹੁਤ ਘੱਟ ਨੇ ਆਪਣੀਆਂ ਪਾਵਰਸ, ਪਰ ਪ੍ਰਾਈਮ ਮਿਨਿਸਟਰ ਕੋਲ ਪਾਵਰਸ ਬਹੁਤ ਨੇ। ਬੇਸ਼ੱਕ ਸਾਡੇ ਸੂਬਿਆਂ ਨੂੰ ਇੱਥੇ ਬਹੁਤ ਸ਼ਕਤੀਆਂ ਦਿੱਤੀਆਂ ਹੋਈਆਂ ਨੇ, ਲੇਕਿਨ ਅਲਟੀਮੇਟ ਜਿਹੜੀ ਸ਼ਕਤੀ ਹੈ ਉਹ ਪ੍ਰਾਈਮ ਮਿਨਿਸਟਰ ਦੇ ਦਫ਼ਤਰ ਦੇ ਵਿੱਚ ਹੈ। ਖੈਰ, ਇਹ ਆਪਾਂ ਫਿਰ ਅੱਗੇ ਚੱਲ ਕੇ ਗੱਲਬਾਤ ਕਰਾਂਗੇ। ਉਧਰ ਵਿਦੇਸ਼ ਮੰਤਰੀ ਅਨੀਤਾ ਇੰਦਰਾ ਆਨੰਦ ਦਾ ਕਹਿਣਾ ਹੈ ਕਿ ਭਾਰਤ ਨਾਲ ਵਪਾਰ ਸਮਝੌਤੇ ਲਈ ਗੱਲਬਾਤ ਜਿਹੜੀ ਜਦੋਂ ਅਸੀਂ ਕਰ ਰਹੇ ਹਾਂ, ਨਾਲ ਦੀ ਨਾਲ ਅਸੀਂ ਸੁਰੱਖਿਆ ਦੀ ਵੀ ਗੱਲ ਕਰ ਰਹੇ ਹਾਂ, ਉਸ ਨੂੰ ਵੀ ਮਾਪ ਤੋਲ ਰਹੇ ਹਾਂ ਕਿ ਵਿਦੇਸ਼ੀ ਦਖਲ ਅੰਦਾਜ਼ੀ ਵਰਗੇ ਮੁੱਦਿਆਂ ਨੂੰ ਵੀ ਲਗਾਤਾਰ ਅਸੀਂ ਗੰਭੀਰਤਾ ਨਾਲ ਲੈ ਰਹੇ ਹਾਂ। ਸਿਰਫ ਵਪਾਰ ਹੀ ਨਹੀਂ ਕਰ ਰਹੇ ਭਾਰਤ ਨਾਲ, ਸਗੋਂ ਇੰਟਰਫੀਰੈਂਸ ਵਗੈਰਾ ਦੀ ਵੀ ਅਸੀਂ ਛਾਣਬੀਣ ਕਰ ਰਹੇ ਹਾਂ। ਉਹਨਾਂ ਨੇ ਦੱਸਿਆ, ਮਿਨਿਸਟਰ ਆਨੰਦ ਨੇ, ਕਿ ਬਹੁਤ ਮਹੱਤਵਪੂਰਨ ਹੈ ਕਿ ਇਹੋ ਜਿਹੇ ਮੁੱਦਿਆਂ ਨੂੰ ਗੰਭੀਰਤਾ ਨਾਲ ਲਿਆ ਜਾਏ ਅਤੇ ਉਹਨਾਂ ਨੇ ਜ਼ੋਰ ਦਿੱਤਾ ਕਿ ਜਨਤਕ ਸੁਰੱਖਿਆ ਜਿਹੜੀ ਹੈ, ਪਬਲਿਕ ਸੇਫਟੀ, ਸਰਕਾਰ ਦੀ ਸਭ ਤੋਂ ਟੌਪ ਪ੍ਰਾਇਓਰਟੀ ਹੈ, ਮੁੱਖ ਤਰਜੀਹ ਇਹੀ ਰਹੇਗੀ। ਮੰਤਰੀ ਦਾ ਇਹ ਬਿਆਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਨਵੇਂ ਵਪਾਰਕ ਸਮਝੌਤੇ ਦੀ ਗੱਲਬਾਤ ਸ਼ੁਰੂ ਕਰਨ ਦੀ ਸਹਿਮਤੀ ਤੋਂ ਬਾਅਦ ਆਇਆ ਹੈ। ਔਰ ਪ੍ਰਧਾਨ ਮੰਤਰੀ ਨੇ ਕਿਹਾ ਕਿ ਭਾਰਤ ਨਾਲ ਜਦੋਂ ਇਹ ਵਪਾਰ ਹੋ ਗਿਆ, ਜੇ ਨਹੀਂ ਜਦੋਂ ਇਹ ਵਪਾਰ ਹੋ ਗਿਆ, ਕਿਉਂਕਿ ਉਹ ਜਨਵਰੀ ਫਰਵਰੀ ਦੇ ਵਿੱਚ, ਸਾਲ ਦੇ ਸ਼ੁਰੂ ਦੇ ਵਿੱਚ ਹੀ ਦਿੱਲੀ ਜਾ ਰਹੇ ਨੇ ਅਤੇ ਉੱਥੇ ਕੋਈ ਨਾ ਕੋਈ ਸਮਝੌਤਾ, ਕੋਈ ਐਗਰੀਮੈਂਟ ਹੋਣ ਵਾਲਾ ਹੈ। ਸੋ ਸੱਤਰ ਬਿਲੀਅਨ ਡਾਲਰ ਦਾ ਕਹਿੰਦੇ ਸਾਡਾ ਵਪਾਰ ਹੋ ਜਾਏਗਾ ਇੰਡੀਆ ਦੇ ਨਾਲ। ਸੱਤਰ ਬਿਲੀਅਨ ਡਾਲਰ ਦਾ, ਬੱਬੇ ਨਾਲ ਬਿਲੀਅਨ ਡਾਲਰ ਦਾ ਵਪਾਰ ਹੋ ਜਾਏਗਾ, ਜਿਹੜਾ ਕਿ ਹੁਣ ਪੰਜਾਹ ਦੇ ਕਰੀਬ ਹੈ। ਇਹ ਤਾਜ਼ਾ ਜਿਹੜੀਆਂ ਖਬਰਾਂ ਨੇ, ਇਸ ਦੇ ਵਿੱਚ ਗੱਲ ਇਹ ਲਗਾਤਾਰ ਆ ਰਹੀ ਹੈ ਕਿ ਵੀਹ ਸੌ ਤੇਈ ਦੇ ਵਿੱਚ ਸਿੱਖ ਲੀਡਰ ਹਰਦੀਪ ਸਿੰਘ ਨਿੱਝਰ ਹੋਰਾਂ ਦੇ ਕਤਲ ਤੇ ਭਾਰਤੀ ਏਜੰਟਾਂ ਦੇ ਸ਼ਾਮਲ ਹੋਣ ਤੇ ਕੈਨੇਡੀਅਨ ਦੋਸ਼ਾਂ ਕਾਰਨ ਪੈਦਾ ਹੋਏ ਡੂੰਘੇ ਤਣਾਅ ਤੋਂ ਬਾਅਦ ਦੋਨਾਂ ਦੇਸ਼ਾਂ ਨੇ ਆਪਣੇ ਸਬੰਧਾਂ ਦੇ ਵਿੱਚ ਸੁਧਾਰ ਕਰਨ ਦਾ ਇਹ ਸੰਕੇਤ ਦਿੱਤਾ ਹੈ। ਤੇ ਮਿਨਿਸਟਰ ਆਨੰਦ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਰੀਕੈਲੀਬ੍ਰੇਟ ਕਰ ਰਹੇ ਹਾਂ।
ਖੈਰ, ਉਸ ਤੋਂ ਬਾਅਦ ਬਾਰਡਰ ਸਿਕਿਉਰਿਟੀ ਬਿੱਲ ਸੀ ਬਾਰਾਂ ਦੀ ਗੱਲ ਕਰੀਏ। ਬੀ ਸੀ ਬਾਰਾਂ ਦੇ ਵਿੱਚ ਕੀ ਹੈ? ਮੁੱਖ ਗੱਲ ਉਹਦੇ 'ਚ ਇਹ ਆ ਕਿ ਜਿਹੜੇ ਲੋਕ ਕੈਨੇਡਾ ਦੇ ਵਿੱਚ ਇੱਕ ਸਾਲ ਤੋਂ ਰਹਿ ਰਹੇ ਨੇ ਜਾਂ ਕੋਈ ਵੀ ਵਿਅਕਤੀ ਜਿਹੜਾ ਇੱਕ ਸਾਲ ਰਹਿ ਚੁੱਕਾ ਹੈ, ਉਸ ਤੋਂ ਬਾਅਦ ਉਹ ਅਸਾਈਲਮ ਲਈ ਜਾਂ ਰਿਫਿਊਜੀ ਸਟੇਟਸ ਲਈ ਅਪਲਾਈ ਕਰਦਾ ਹੈ, ਉਸ ਦੀ ਐਪਲੀਕੇਸ਼ਨ ਰੱਦ ਕਰ ਦਿੱਤੀ ਜਾਏਗੀ। ਜਿਹੜੇ ਲੋਕਾਂ ਨੇ ਇੱਕ ਸਾਲ ਰਹਿ ਕੇ ਫਿਰ ਉਸ ਤੋਂ ਬਾਅਦ ਇੱਕ ਸਾਲ ਜਾਂ ਇੱਕ ਸਾਲ ਤੋਂ ਬਾਅਦ, ਘੱਟੋ ਘੱਟ ਇੱਕ ਸਾਲ ਹੈ, ਵੱਧ ਰਹਿ ਕੇ ਫਿਰ ਰਿਫਿਊਜੀ ਲਈ ਅਪਲਾਈ ਕੀਤਾ, ਉਹ ਸਾਰੀਆਂ ਐਪਲੀਕੇਸ਼ਨਸ ਰੱਦ ਕਰ ਦਿੱਤੀਆਂ ਜਾਣਗੀਆਂ। ਬਿੱਲ ਸੀ ਬਾਰਾਂ ਜਿਹੜਾ ਹਾਊਸ ਆਫ ਕਾਮਨਸ ਦੇ ਵਿੱਚ ਰਾਸ਼ਟਰੀ ਸੁਰੱਖਿਆ ਕਮੇਟੀਆਂ ਦੀਆਂ ਮੀਟਿੰਗਾਂ ਦੇ ਵਿੱਚ ਇਸ ਦੀ ਚਰਚਾ ਚੱਲਦੀ ਰਹੀ ਹੈ ਅਤੇ ਹਾਲੇ ਚੱਲ ਰਹੀ ਹੈ। ਇਸ ਬਿੱਲ ਦੇ ਪਾਸ ਹੋਣ ਦੀ ਪੂਰੀ ਸੰਭਾਵਨਾ ਹੈ ਅਤੇ ਇਹਦੇ ਵਿੱਚ ਹੋਰ ਵੀ ਕਈ ਪ੍ਰੋਵੀਜ਼ਨਸ ਨੇ, ਲੇਕਿਨ ਰਿਫਿਊਜੀ ਐਪਲੀਕੇਸ਼ਨਸ ਜਿਹੜੀ ਖਾਸ ਤੌਰ ਦੇ ਉੱਤੇ ਲੋਕ ਇੱਥੇ ਇੱਕ ਸਾਲ ਰਹਿ ਚੁੱਕੇ ਨੇ, ਉਹਨਾਂ ਦੀਆਂ ਐਪਲੀਕੇਸ਼ਨਸ ਰੱਦ ਕਰਨ ਬਾਰੇ ਇਹ ਬਿੱਲ ਹੈ। ਬਾਕੀ ਵੀ ਇੱਕ ਰਿਚਮੰਡ ਦੀ ਜਿਹੜੀ ਔਰਤ ਹੈ, ਮੇਰਾ ਖਿਆਲ ਉਸ ਨੂੰ ਅਠਾਰਾਂ ਮਹੀਨੇ ਦੀ ਜੇਲ੍ਹ ਹੋਈ ਹੈ ਬੀ ਸੀ ਦੀ ਮਨੀ ਲਾਂਡਰਿੰਗ ਦੇ ਮਾਈਲਸਟੋਨ ਕੇਸ ਦੇ ਵਿੱਚ। ਸੋ ਬੀ ਸੀ ਦੀ ਕੰਬਾਈਨਡ ਫੋਰਸਸ ਦੇ ਸਪੈਸ਼ਲ ਐਨਫੋਰਸਮੈਂਟ ਯੂਨਿਟ ਨੇ ਇਹ ਐਲਾਨ ਕੀਤਾ ਕਿ ਅਲੈਗਜ਼ੈਂਡਰਾ ਜੋਈ ਚਾਓ ਜੇਲ੍ਹ ਦੇ ਵਿੱਚ ਜਾਣਗੇ। ਸੋ ਇਹਨਾਂ ਦੇ ਉੱਤੇ ਦੋਸ਼ ਆ ਕਿ ਅੱਠ ਲੱਖ ਅਠਾਈ ਹਜ਼ਾਰ ਡਾਲਰ ਇਸ ਸੈਂਤੀ ਸਾਲਾਂ ਦੀ ਔਰਤ ਨੇ ਲਾਂਡਰ ਕਰ ਦਿੱਤੇ, ਬਲੈਕ ਮਨੀ ਵਾਈਟ ਕਰ ਦਿੱਤੀ। ਸੋ ਇਸ ਕੇਸ ਦੇ ਵਿੱਚ ਇਸ ਨੂੰ ਫੜਿਆ ਗਿਆ ਸੀ। ਅੱਠ ਲੱਖ ਅਠਾਈ ਹਜ਼ਾਰ ਡਾਲਰ ਜਿਹੜਾ ਕੈਸ਼ ਸੀ ਉਸ ਕੋਲੇ ਆਇਆ ਅਤੇ ਕੋਰਟ ਡਾਕੂਮੈਂਟ ਦੇ ਮੁਤਾਬਕ ਆਫਿਸਰਸ ਨੇ ਪੰਜ ਲੱਖ ਡਾਲਰ ਦੇ ਤਾਂ ਪੂਰੇ ਸਬੂਤ ਇਕੱਠੇ ਕਰ ਲਏ ਨੇ, ਜਿਹਦੇ ਨਾਲ ਕਹਿੰਦੇ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੋਕੀਨ ਟ੍ਰੈਫਿਕਰਸ ਦੇ ਤੌਰ ਦੇ ਉੱਤੇ ਉਸਨੇ ਇਹ ਪੈਸੇ ਕਮਾਏ ਸਨ ਅਤੇ ਪੈਸੇ ਵਰਤੇ ਸਨ। ਸੋ ਇਸ ਕਰਕੇ ਉਸ ਨੂੰ ਇਹ ਜੇਲ੍ਹ ਹੋਈ ਹੈ। ਬਾਕੀ ਜਿਹੜੀ ਡੀਅਰ ਹਾਰਵੈਸਟ ਦੀ ਓਕਨਾਗਨ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਉਸ ਦੇ ਵਿੱਚ ਕਈ ਖਾਸ ਬਿਮਾਰੀਆਂ ਨੇ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਨੇ, ਉਹ ਹੋਣ ਕਰਕੇ ਜਿਹੜੇ ਡੀਅਰ ਮਾਰ ਕੇ ਲੈ ਕੇ ਆਏ ਨੇ, ਖਾਸ ਤੌਰ 'ਤੇ ਕੂਟਨੀ ਏਰੀਆਜ਼ ਦੇ ਵਿੱਚ, ਉਹਨਾਂ ਨੂੰ ਹਿਰਨਾਂ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਸੀ ਜਿਸ ਤੋਂ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ। ਐਂਡਰਬੀ ਦੇ ਇਲਾਕੇ ਦੇ ਵਿੱਚ ਜਿਹੜੇ ਹੰਟਰ ਗਏ ਸਨ ਅਤੇ ਉੱਥੋਂ ਡੀਅਰ ਮਾਰ ਕੇ ਲੈ ਕੇ ਆਏ ਨੇ, ਉਹਨਾਂ ਨੂੰ ਇਹ ਕੋਈ ਬਿਮਾਰੀ ਦੱਸੀ ਗਈ ਹੈ। ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ ਹੰਟਰ ਜਿਹੜੇ ਹੰਟਿੰਗ ਕਰਨ ਜਾਂਦੇ ਨੇ, ਉਹਨਾਂ ਨੂੰ ਇਹ ਪਾਬੰਦੀ ਆ ਕਿ ਕਿਸੇ ਗ੍ਰਿਜ਼ਲੀ ਬੇਅਰ ਨੂੰ ਮਾਰ ਨਹੀਂ ਸਕਦੇ। ਇਹ ਪਾਬੰਦੀ ਕਦੋਂ ਲੱਗੀ ਸੀ? ਕੁਝ ਮਿੰਟਾਂ ਤੱਕ ਰਾਜ ਰਾਏ ਜੀ ਸਾਡੇ ਨਾਲ ਗੱਲਬਾਤ ਕਰਨਗੇ। ਜਿਸ ਤਰੀਕੇ ਨਾਲ ਹੁਣ ਗ੍ਰਿਜ਼ਲੀ ਬੇਅਰ ਮਨੁੱਖਾਂ ਲਈ ਖਤਰਾ ਬਣ ਗਏ ਨੇ, ਉਹਦੇ ਕੰਜ਼ਰਵੇਟਿਵ ਜਿਹੜੇ ਕੰਜ਼ਰਵੇਸ਼ਨ ਵਾਲੇ ਡਿਪਾਰਟਮੈਂਟ ਵਾਲੇ ਲੋਕ ਨੇ, ਉਹਨਾਂ ਨੂੰ ਫੜਨ ਦੀ ਯਤਨ ਕਰ ਰਹੇ ਨੇ। ਬੈਲਾਕੂਲਾ ਦੇ ਵਿੱਚ ਜਿਹੜੇ ਵੀ ਕੁਛ ਹੋਇਆ, ਤਿੰਨ ਵਿਦਿਆਰਥੀ ਤੇ ਇੱਕ ਟੀਚਰ 'ਤੇ ਹਮਲਾ ਹੋਇਆ ਤੇ ਉਸ ਤੋਂ ਬਾਅਦ ਕਿਸੇ ਦਾ ਘਰ ਭੰਨ ਕੇ ਅੰਦਰੋਂ ਫਰਿੱਜ ਕੱਢ ਲਿਆ। ਇਹ ਜਿਹੜੇ ਦੋ ਤਿੰਨ ਬੇਅਰ ਨੇ, ਬਹੁਤ ਵੱਡੇ ਰਿੱਛ ਨੇ, ਇਹਨਾਂ ਨੂੰ ਮਾਰ ਤਾਂ ਸਕਦੇ ਨਹੀਂ, ਲੇਕਿਨ ਉਹਨਾਂ ਦੇ ਸ਼ਾਟ ਮਾਰ ਕੇ ਉਹਨੂੰ ਬੇਹੋਸ਼ ਕਰਕੇ ਸਿੱਟ ਲੈਂਦੇ ਨੇ, ਫਿਰ ਫੜ ਲੈਂਦੇ ਨੇ। ਇੱਕ ਬੇਅਰ ਉਹਨਾਂ ਨੇ ਫੜ ਲਿਆ ਇਸ ਰਿੱਛ ਦੇ, ਹੁਣ ਉਹ ਕਹਿੰਦੇ ਕਿ ਚਿੱਪ ਪਾ ਕੇ ਤੇ ਫਿਰ ਉਹਨੂੰ ਦੂਰ ਲਿਜਾ ਕੇ ਛੱਡ ਦਿੱਤਾ ਜਾਏਗਾ ਤਾਂ ਕਿ ਉਸ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਨੋਟ ਕੀਤੀਆਂ ਜਾ ਸਕਣ। ਗ੍ਰਿਜ਼ਲੀ ਬੇਅਰ ਦੀ ਪ੍ਰੋਬਲਮ ਲਗਾਤਾਰ ਵੱਧ ਰਹੀ ਹੈ। ਸਰਕਾਰ ਕੋਲੇ ਹੰਟਰ ਬੇਨਤੀਆਂ ਕਰ ਰਹੇ ਆ ਕਿ ਪਬਲਿਕ ਸੇਫਟੀ ਦੇ ਮੱਦੇਨਜ਼ਰ ਉਹਨਾਂ ਦੀ ਹੰਟਿੰਗ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਇਹ ਕਦੋਂ ਤੇ ਕਿਵੇਂ ਬੰਦ ਹੋਈ, ਇਸ ਦੀ ਇੱਕ ਪੂਰੀ ਦਾਸਤਾਂ ਹੈ ਜਿਹੜੀ ਅਸੀਂ ਬ੍ਰੌਡਕਾਸਟ ਕਰਾਂਗੇ।